ਦੀਨਾਨਗਰ ਦੇ ਇਤਿਹਾਸਕ ਗੁਰਦੁਆਰਾ ਸਾਹਿਬ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਿੱਚ ਗੋਲਕ ਦੇ ਪੈਸੇ ਨੂੰ ਲੈ ਕੇ ਇੱਕ ਵੀਡੀਓ ਵਾਇਰਲ ਹੋਈ ਹੈ। ਆਓ ਵੇਖਦੇ ਹਾਂ ਪਹਿਲਾਂ ਇਹ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਆ ਦੇਖੋ ਜੀ, ਧੱਕੇ ਨਾਲ ਗੋਲਕ ਖੋਲੀ ਗਈ ਆ ਪੁਲਿਸ ਦੇ ਜ਼ੋਰ ਨਾਲ। ਸੰਗਤ ਦੇ ਵਿੱਚ ਇਹ ਗੱਲ ਹੋਈ ਸੀਗੀ ਵੀ ਜਦੋਂ ਵੀ ਗੋਲਕ ਖੋਲੀ ਜਾਏਗੀ, ਸੰਗਤ ਨੂੰ ਦੱਸਿਆ ਜਾਏਗਾ, ਸੰਗਤ ਤੋਂ ਚੋਰੀ। ਆ ਦੇਖੋ, ਆ ਦੇਖੋ, ਸੰਗਤ ਤੋਂ ਚੋਰੀ ਇਹਨਾਂ ਗੋਲਕ ਖੋਲੀ ਆ। ਪਹਿਲਾਂ ਵੀ ਇਹਨਾਂ ਨੇ 1,06,000 ਰੁਪਈਆ ਧੱਕੇ ਨਾਲ ਖੋਲਿਆ। ਹੁਣ ਅੱਜ ਫੇਰ ਇਹਨਾਂ ਨੇ ਪੰਜਵੇਂ ਮਹੀਨੇ ਵੀ 1 ਲੱਖ ਤੇ 6000 ਰੁਪਈਆ ਇਹਨਾਂ ਨੇ ਖੋਲਿਆ ਤੇ ਅੱਜ ਵੀ ਇਹਨਾਂ ਨੇ ਜਿਹੜੀ ਇਹ ਧੱਕੇ ਨਾਲ ਗੋਲਕ ਖੋਲ ਲਈ ਆ। ਆ ਦੇਖੋ, ਪੁਲਿਸ ਮੁਲਾਜ਼ਮ ਨਾਲ ਨੇ। ਇਹ ਮੁਲਾਜ਼ਮ ਹੈਗੇ ਨੇ ਬੂਟਾ ਸਿੰਘ ਜੀ। ਆ ਬੂਟਾ ਸਿੰਘ ਜੀ, ਇਹ ਮੁਲਾਜ਼ਮ ਹੈਗੇ ਨੇ। ਇਹ ਕੀ ਨਾਮ ਭਾਈ ਤੁਹਾਡਾ? ਰਘਬੀਰ ਸਿੰਘ ਜੀ। ਆ ਦੇਖੋ, ਗੁਰੂ ਘਰ ਸਾਡੇ ਦੇ ਵਿੱਚ ਕੀ ਹੋ ਰਿਹਾ ਜੇ। ਦੇਖੋ ਮੁਲਾਜ਼ਮ, ਪੈਸੇ ਗੁਰੂ ਘਰ ਦੀ ਗੋਲਕ 'ਚ ਪਾਓ, ਗੋਲਕ 'ਚ ਪਾਓ। ਹਾਂ, ਗੋਲਕ 'ਚ ਪਾਓ, ਪਾਓ ਗੋਲਕ, ਗੋਲਕ 'ਚ ਪਾਓ। ਪੈਸੇ ਇੱਥੇ ਰੱਖੋ, ਗੁਰੂ ਘਰ ਦੇ ਪੈਸੇ ਆ। ਤੁਸੀਂ ਮੁਲਾਜ਼ਮ ਹੋ ਨਾ, ਤੁਸੀਂ ਮੁਲਾਜ਼ਮ ਹੋ।
ਜਿੱਥੇ ਪੁਲਿਸ ਨਹੀਂ ਨਾ ਕਿਸੇ ਦੀ ਗੱਲ ਸੁਣਦੀ।
ਮੇਰੀ ਗੱਲ ਸੁਣ, ਮੈਂ ਕਰੋ ਗੱਲ, ਬੁਲਾਓ ਤੁਸੀਂ ਐਸਐਚਓ ਨੂੰ ਬੁਲਾਓ। ਪੈਸੇ ਗੋਲਕ 'ਚ ਪਾਓ, ਪੈਸੇ ਗੋਲਕ 'ਚ ਪਾਓ, ਗੋਲਕ 'ਚ ਪਾਓ ਪੈਸੇ, ਪਾਓ ਪੈਸੇ ਗੋਲਕ 'ਚ। ਇੱਧਰ ਆਓ ਹੁਣ, ਜਾਂਦੇ ਕਿੱਧਰ? ਇੱਧਰ ਆਓ, ਇੱਧਰ ਆਓ, ਤੁਹਾਨੂੰ ਦਈਏ ਪੈਸੇ ਹੁਣ। ਗੋਲਕ 'ਚ ਪਾਓ, ਗੋਲਕ 'ਚ, ਗੋਲਕ 'ਚ ਪਾਓ। ਬੂਟੇ ਛੱਡ ਦੇ ਤੂੰ, ਤੂੰ ਛੱਡ ਦੇ, ਤੂੰ ਪੈਸੇ ਗੋਲਕ 'ਚ ਪਾਓ। ਤੂੰ ਪਿੱਛੇ ਹੋ ਜਾ, ਸੰਗਤ ਪਾਏਗੀ, ਸੰਗਤ, ਸੰਗਤ ਪਾਏਗੀ, ਸੰਗਤ ਪਾਏਗੀ, ਛੱਡ ਦੇ, ਸੰਗਤ ਪਾਏਗੀ। ਗੋਲਕ 'ਚ ਪਾਓ, ਪਾਓ ਗੋਲਕ 'ਚ, ਪਾਓ, ਪਾਓ ਗੋਲਕ 'ਚ ਪਾਓ। ਤੁਸੀਂ ਡਰਾਮਾ, ਗੋਲਕ 'ਚ ਪਾਓ, ਗੋਲਕ 'ਚ ਪਾਓ। ਡਰਾਮਾ ਚੋਰਾਂ ਨੇ ਬਣਾਇਆ ਦਾ ਇਹਨਾਂ ਨੇ। ਪਾਓ ਗੋਲਕ 'ਚ, ਗੋਲਕ 'ਚ ਪਾਓ, ਗੋਲਕ 'ਚ ਪਾਓ। ਮੈਂ ਕਿਹਾ ਗੋਲਕ 'ਚ ਪਾਓ ਪੈਸਾ। ਤੁਸੀਂ ਛੱਡੋ ਪੈਸੇ, ਤੁਹਾਡੇ ਆਪਣੇ ਪੈਸੇ ਆ, ਤੁਹਾਡੇ ਆਪਣੇ ਪੈਸੇ ਆ।
ਬੀਬੀਆਂ ਨੂੰ ਆ ਜਾ।
ਚਲੋ ਉੱਠੋ, ਆਪਣੇ ਜੇਬੇ ਚੈੱਕ ਕਰਾਓ, ਤੁਹਾਡੇ ਜੇਬਿਆਂ ਦਾ ਵੀ ਕੋਈ ਪਤਾ ਨਹੀਂ। ਉਠੋ, ਉਠੋ। ਤੂੰ ਕੌਣ ਆ? ਤੂੰ ਕੌਣ ਆ? ਤੂੰ ਕੌਣ ਆ? ਤੁਸੀਂ ਕਿੱਦਾਂ ਗੋਲਕ ਦੇ ਪੈਸੇ ਖੋਹ ਲਏ? ਹੈਂ? ਗੱਲਾਂ ਮਾਰਦੇ ਫਿਰਦੇ, ਚੋਰ ਆ ਗਏ ਤੁਸੀਂ। ਪਿਛਲੇ ਪੈਸਿਆਂ ਦਾ ਹਿਸਾਬ ਦਿਓ, ਪਿਛਲੇ ਪੈਸਿਆਂ ਦਾ ਹਿਸਾਬ ਦਿਓ। ਗੱਲਾਂ ਮਾਰਦੇ, ਪਹਿਲੇ ਪੈਸੇ ਦਾ ਹਿਸਾਬ ਦਿਓ ਤੁਸੀਂ। ਗੱਲਾਂ ਮਾਰਦੇ ਫਿਰਦੇ ਤੁਸੀਂ। ਤੁਸੀਂ ਆਪਣੀ ਬੰਦੇ ਵਾਲੀ ਗੱਲ ਕੀਤੀ ਆ? ਪਿਛਲੇ ਪੈਸਿਆਂ ਦਾ ਹਿਸਾਬ ਦਿਆਂਗੇ, ਅੱਗੇ ਗੋਲਕ ਖੋਲਾਂਗੇ। ਮੰਗਿਆ ਤੁਹਾਡੇ ਕੋਲ, ਤੁਹਾਡੇ ਕੋਲ ਹੀ ਘਰ ਜਾ ਕੇ ਮੰਗਣਾ, ਗੁਰਦੁਆਰੇ 'ਚ ਦਿਓ। ਪਾਓ ਸਾਰੇ ਪੈਸੇ, ਪੈਸੇ ਪਾਓ ਸਾਰੇ, ਪੈਸੇ ਪਾਓ ਸਾਰੇ। ਸੰਗਤ ਬੁਲਾਓ ਸਾਰੀ, ਪੈਸੇ ਪਾਓ। ਵੱਡੇ ਪੈਸੇ ਗੋਲਕ 'ਚ ਪਾਓ।
ਬੂਟੇ, ਤੂੰ ਛੱਡ ਦੇ, ਚੰਗਾ ਰਹੇਂਗਾ, ਤੈਨੂੰ ਮੈਂ ਕਿਹਾ, ਤੂੰ ਛੱਡ ਦੇ ਪੈਸੇ। ਪਾਓ, ਪਾਓ ਗੋਲਕ, ਗੋਲਕ ਚ ਪਾਓ। ਆ ਗਏ। ਪਾਓ ਜੀ, ਪਾਓ। ਗੋਲਕ ਚ ਪਾਓ, ਗੋਲਕ ਚ ਪਾਓ। ਵੱਡੇ ਆ ਗਏ, ਪਹਿਲੇ ਪੈਸਿਆਂ ਦਾ ਹਿਸਾਬ ਨਹੀਂ ਦਿੰਦੇ, ਅਗਾੜੀ ਖੋਲ੍ਹਣ ਆ ਜਾਂਦੇ ਗੋਲਕਾਂ। ਸ਼ਰਮ ਚ ਨਹੀਂ ਮਰਦੇ, ਡੁੱਬ ਗਏ। ਇਹ ਜਥੇਦਾਰ ਲੈ। ਪਾਓ, ਪਾਓ, ਗੋਲਕ ਚ ਪਾਓ।
ਕੋਈ ਸੇਵਾ ਨਹੀਂ, ਕੋਈ ਕੁਛ ਨਹੀਂ ਕੋਈ।
ਚਲੋ ਹੁਣ ਐਸਐਸਪੀ ਸਾਹਿਬ ਕੋਲ ਹੁਣੇ ਚੱਲਾਂਗੇ ਆਪਾਂ। ਸਾਰੀ ਸੰਗਤ ਐਸਐਸਪੀ ਸਾਹਿਬ ਕੋਲ ਚੱਲਾਂਗੇ ਹੁਣੇ।
ਮੈਂ ਪਾਉਣਾ ਨਾ।
ਹਾਂ।
ਇਹ
ਖੋਲੋ, ਖੋਲੋ। ਖੁਲਾ, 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 ਖੁਲਾ। ਉਹ ਖੁਲਾ ਤੂੰ। ਤੁਸੀਂ ਆਪਣੇ ਆਪ ਕਿੱਦਾਂ ਪੈਸੇ ਕੱਢ ਲਏ? ਜਦੋਂ ਲਿਖਤੀ ਹੋਇਆ, ਇੱਕ ਮਿੰਟ ਬੂਟਾ ਸਿੰਘ ਜੀ, ਲਿਖਤੀ ਹੋਇਆ ਵਾ, ਲਿਖਤੀ ਹੋਇਆ। ਲਿਖਤੀ ਹੋਇਆ। ਇਹਦੀ ਗੱਲ ਕੋਈ ਨਹੀਂ ਸੁਣਨੀ ਇਹਦੀ। ਇੱਕ ਗੱਲ ਸੁਣੋ ਇਹਦੀ। ਵਾਹਿਗੁਰੂ। ਦੇਖੋ ਜੀ, ਦੇਖੋ, ਦਿਨੇ ਦੁਪਹਿਰੇ ਗੁਰੂ ਘਰ ਦੀਆਂ ਗੋਲਕਾਂ 'ਚ ਚੋਰ ਪੈ ਗਏ। ਸੰਗਤ 'ਚ ਲਿਖਿਆ ਸੀ ਲਿਖਤੀ, ਛੇ ਬੰਦੇ ਸੰਗਤ ਦੇ ਲੈ ਜਾਣਗੇ, ਛੇ ਬੰਦੇ ਜਿਹੜੇ ਭਗਵਾਨ ਸਿੰਘ ਦੇ ਲੈ ਜਾਣਗੇ। ਚੋਰੀ, ਚੋਰੀ ਗੋਲਕ ਖੋਲ੍ਹੀ ਹੈ ਨਾ, ਚੋਰੀ। ਹਾਂ।
ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਦੀਨਾਨਗਰ ਦੀ ਸਿੱਖ ਸੰਗਤ ਵੱਲੋਂ ਸਾਹਮਣੇ ਆਈ ਇਸ ਵੀਡੀਓ ਬਾਰੇ ਪੂਰੀ ਜਾਣਕਾਰੀ ਦਿੱਤੀ ਗਈ ਅਤੇ ਦੱਸਿਆ ਗਿਆ ਕਿ ਕਿਵੇਂ ਇੱਕ ਧਿਰ ਵੱਲੋਂ ਆਪਣਾ ਹੱਕ ਗੁਰਦੁਆਰਾ ਪ੍ਰਬੰਧਨ ਤੇ ਜਤਾਇਆ ਜਾ ਰਿਹਾ ਹੈ।
ਵਾਹਿਗੁਰੂ ਜੀ, ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ 2007 ਦੇ ਵਿੱਚ ਬੀਬੀ ਪੁਸ਼ਪਿੰਦਰ ਕੌਰ ਸੀਗੀ ਇੱਥੇ, ਜਿਹੜੀ ਮਤਲਬ ਉਹਨੇ ਕੀ ਕੀਤਾ ਵੀ 2007 ਦੇ ਵਿੱਚ ਇੱਕ ਸੰਗਤ ਦੇ ਕੁਝ ਬੰਦੇ ਨਾਲ ਲੈ ਕੇ ਤੇ ਇੱਕ ਸੁਸਾਇਟੀ ਜਿਹੜੀ ਆ ਉਹ ਰਜਿਸਟਰਡ ਕਰਵਾਈ, ਜਿਹਦੇ ਵਿੱਚ ਉਹਨੇ ਆਪਣੇ ਆਪ ਨੂੰ DIC ਦੇ ਵਿੱਚ ਲਾਈਫ ਟਾਈਮ ਪ੍ਰਧਾਨਗੀ ਜਿਹੜੀ ਆ ਉਹਨੇ ਆਪਣੇ ਆਪ ਨੂੰ ਕਿਹਾ ਵੀ ਇਸ ਸੁਸਾਇਟੀ ਦੀ ਲਾਈਫ ਟਾਈਮ ਜਿਹੜੀ ਮੈਂ ਪ੍ਰਧਾਨ ਰਹਾਂਗੀ। ਅੱਛਾ, ਉਹਦੇ ਵਿੱਚ ਕੁਝ ਜਿਹੜੇ ਮੈਂਬਰ ਸੀਗੇ, ਉਹਦੇ ਵਿੱਚੋਂ ਲੋਕਲ ਸੰਗਤ ਚੋਂ ਵੀ ਉਸ ਟਾਈਮ ਪਾਏ ਸੀਗੇ, ਪਰ ਜਦੋਂ ਉਸ ਟਾਈਮ ਜਦੋਂ ਇਹ ਗੱਲ ਲਿਖਾਈ ਗਈ ਵੀ ਮੈਂ ਇਸ ਗੁਰਦੁਆਰੇ ਦੀ ਲਾਈਫ ਟਾਈਮ ਪ੍ਰਧਾਨ ਰਹਾਂਗੀ, ਤੇ ਜਦੋਂ ਇਹ ਗੱਲ ਹੋਈ ਤੇ ਸੰਗਤ ਵਿੱਚ ਜਦੋਂ ਇਹ ਗੱਲ ਪਤਾ ਲੱਗਾ, ਪਰ ਸੰਗਤ ਨੂੰ ਇਹ ਗੱਲ ਜਿਹੜੀ ਆ ਨਾ ਮਨਜ਼ੂਰ ਹੋਈ। ਪਰ ਜਿਹਨਾਂ ਵੀ ਮੈਂਬਰ, ਜਿਹੜੇ 11 ਮੈਂਬਰੀ ਕਮੇਟੀ ਬਣੀ ਸੀ, ਜਿਹੜੇ ਵੀ ਵਿੱਚ ਮੈਂਬਰ ਪਏ ਸੀ, ਜਿਨ੍ਹਾਂ ਦੀ ਜ਼ਮੀਰ ਜਾਗਦੀ ਸੀਗੀ, ਉਹਨਾਂ ਨੇ ਉਸੇ ਦਿਨ ਤੋਂ ਬਾਅਦ ਹੀ ਉਸ ਕਮੇਟੀ ਦਾ ਅਸਤੀਫਾ ਦੇ ਦਿੱਤਾ ਵੀ ਅਸੀਂ ਇਸ ਕਮੇਟੀ ਵਿੱਚ ਨਹੀਂ ਰਹਿਣਾ, ਵੀ ਜਿਹਦੇ ਵਿੱਚ ਸੰਗਤ ਨੂੰ ਸਾਈਡ ਤੇ ਕਰਕੇ ਤੇ ਆਪਣੇ ਆਪ ਨੂੰ ਲਾਈਫ ਟਾਈਮ ਪ੍ਰਧਾਨ ਬਣਾਉਣਾ, ਇਹ ਗੱਲ ਸੰਗਤ ਨੇ ਵੀ ਨਹੀਂ ਸਹੀ ਸਮਝੀ ਅਤੇ ਉਸ ਮੈਂਬਰਾਂ ਨੇ ਵੀ ਸਮਝੀ, ਉਹਨਾਂ ਨੇ ਅਸਤੀਫਾ ਦੇ ਦਿੱਤਾ। ਪਰ ਫਿਰ ਵੀ ਬੀਬੀ ਵੱਲੋਂ ਉਸ ਟਾਈਮ ਤੇ ਕੀ ਕੀਤਾ ਵੀ ਦੂਰ ਨੇੜੇ ਤੋਂ ਬੰਦੇ ਲੈ ਕੇ, 4-4 ਕਿਲੋਮੀਟਰ ਤੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਬੰਦੇ ਲੈ ਕੇ ਤੇ ਜਿਹੜੀ ਆ ਉਹ ਕਮੇਟੀ ਜਿਹੜੀ ਉਹ ਬਣਾਈ ਗਈ। 2007 ਤੋਂ ਲੈ ਕੇ 2020 ਤੱਕ ਬੀਬੀ ਜਿਹੜੀ ਇਸ ਗੁਰਦੁਆਰੇ ਦੀ ਪ੍ਰਧਾਨ ਜਿਹੜੀ ਉਹ ਬਣੀ ਰਹੀ। ਚਲੋ, ਜੋ ਸੰਗਤ ਵਿੱਚ ਜੁਰਮ ਹੋਇਆ ਜਾਂ ਜੋ ਵੀ ਸੰਗਤ ਦੇ ਹਿੱਤ 'ਚ ਇਹਨਾਂ ਨੇ ਕੰਮ ਕੀਤੇ, ਪਰ ਕੋਈ ਕੰਮ ਨਹੀਂ ਕੀਤੇ। ਉਲਟਾ ਇਹ ਕੀ ਕਰਦੇ ਹੁੰਦੇ ਸੀਗੇ ਵੀ ਗੁਰੂ ਘਰ ਨੂੰ ਇੱਕ ਪੈਲਸ ਰੂਪ ਇਹਨਾਂ ਨੇ ਦੇ ਦਿੱਤਾ ਦਾ ਸੀ, ਜਿਹਦੇ ਵਿੱਚ ਇਸ ਤਰ੍ਹਾਂ, ਆਹ ਦੇਖੋ ਸਾਡੇ ਕੋਲ ਫੋਟੋਆਂ, ਇਸ ਤਰ੍ਹਾਂ ਗੁਰੂ ਘਰ ਦੇ ਵਿੱਚ ਕੈਟਰਿੰਗਾਂ ਕਰਕੇ ਤੇ ਗੁਰੂ ਘਰ ਵਿੱਚ ਜਿਹੜੀ ਆ ਉਹ ਡਿਸਪੋਜ਼ਲ ਜੋ ਵੀ ਵਾਧ ਘਾਟ ਖਿਲਾਰੀ ਜਾਂਦੀ। ਇਸ ਚੀਜ਼ ਦਾ ਸੰਗਤ ਜਿਹੜੀ ਆ ਠੋਕ ਕੇ ਵਿਰੋਧ ਕਰਦੀ ਸੀਗੀ। ਉਸ ਤੋਂ ਬਾਅਦ ਸੰਗਤ ਦੇ ਫੇਰ ਧਰਨੇ ਲੱਗਣੇ ਸ਼ੁਰੂ ਹੋ ਗਏ। ਆਹ ਦੇਖੋ ਉਦੋਂ ਦੀਆਂ ਵੀਡੀਓ ਸਾਰੀਆਂ ਸਾਡੇ ਕੋਲ। ਸੰਗਤ ਦਾ ਉਦੋਂ ਹੀ ਸੰਘਰਸ਼ ਜਾਰੀ ਆ। ਅੱਜ ਸਾਨੂੰ ਇਹ ਗੱਲਾਂ ਤਾਂ ਦੱਸਣੀਆਂ ਪੈਣ ਡੀਆਂ ਵੀ ਕਈ ਜਥੇਬੰਦੀਆਂ ਜਿਹੜੀਆਂ ਵਾ ਉਹ ਇਹ ਗੱਲ ਕਹਿ ਰਹੀਆਂ ਵਾ ਵੀ ਇਹ ਜਿਹੜੀਆਂ ਗਿਆ। ਫਿਰ 2020 ਦੇ ਵਿੱਚ ਜਦੋਂ ਬੀਬੀ ਪੂਰੀ ਹੋ ਗਈ ਤੇ ਜਦੋਂ ਇਸੇ ਸੰਵਿਧਾਨ ਨੂੰ ਚੁੱਕਿਆ ਤੇ ਬੀਬੀ ਦਾ ਜਿਹੜਾ ਜਵਾਈ ਸੀਗਾ ਭਗਵਾਨ ਸਿੰਘ, ਉਹਨੇ DIC ਦੇ ਵਿੱਚ ਇੱਕ ਆਪਣੇ ਵੱਲੋਂ ਕਿਹਾ ਵੀ ਮੈਂ ਇਹ ਪ੍ਰਧਾਨ ਆ। ਪਰ ਉਹਨਾਂ ਨੇ ਇਹ ਗੱਲ ਕਹੀ ਵੀ ਜਿਹੜਾ ਪ੍ਰਧਾਨ ਆ ਤੂੰ, ਪਰ ਤੂੰ ਪ੍ਰਧਾਨ ਨਹੀਂ ਆ, ਕਿਉਂਕਿ ਬੀਬੀ ਸਾਨੂੰ ਲਿਖਤੀ ਰੂਪ ਤੇ ਕੁਝ ਨਹੀਂ ਆਪਣੇ ਮਰਨ ਤੋਂ ਪਹਿਲਾਂ ਦੇ ਕੇ ਗਈ। ਪਰ ਫਿਰ ਵੀ ਉਹਨਾਂ ਨੇ, DIC ਨੇ ਉਹਨਾਂ ਨੂੰ ਪ੍ਰਧਾਨ ਨਹੀਂ ਮੰਨਿਆ। ਉਹਨਾਂ ਨੇ ਫਿਰ ਜਦੋਂ ਪ੍ਰਧਾਨ ਨਹੀਂ ਮੰਨਿਆ ਤੇ ਉਧਰੋਂ ਗੁਰਬਚਨ ਸਿੰਘ ਨੇ ਵੀ ਆਪਣੀ ਇੱਕ ਲਿਸਟ ਭੇਜੀ ਵੀ ਮੈਂ ਵੀ ਗੁਰਦੁਆਰੇ ਦਾ ਪ੍ਰਧਾਨ ਆ। ਤੇ DIC ਨੇ ਫਿਰ ਇਹਨਾਂ ਨੂੰ ਦੋਨਾਂ ਨੂੰ ਦੋ ਨੋਟਿਸ ਜਾਰੀ ਕੀਤੇ ਵੀ ਤੁਸੀਂ ਜੇ ਸੰਗਤ ਦੇ ਵਿੱਚ ਸਾਂਝੀ ਕਮੇਟੀ ਨਹੀਂ ਬਣਾ ਸਕਦੇ ਤੇ ਤੁਸੀਂ ਕੋਰਟ 'ਚ ਜਾ ਸਕਦੇ ਹੋ ਤੇ ਜਾ ਕੇ ਕੋਰਟ ਜੋ ਤੁਹਾਨੂੰ ਐਲਾਨ ਦੇਗੀ, ਉਹਦੇ ਵਿੱਚ ਤੁਸੀਂ ਜਿਹੜੇ ਆ ਉਹ ਆਪਣੇ ਆਪ ਨੂੰ ਪ੍ਰਧਾਨਗੀ ਜਿਹੜੀ ਆ ਸਾਬਤ ਕਰ ਲਿਓ। ਪਰ ਜਿਹੜਾ ਗੁਰਬਚਨ ਸਿੰਘ ਸੀਗਾ, ਉਹ ਸੰਗਤ ਦੇ ਨਾਲ ਹੀ, ਪਰ ਉਹਦੇ ਵੱਲੋਂ ਨਹੀਂ ਕੋਰਟ 'ਚ ਜਾਇਆ ਗਿਆ। ਪਰ ਜਿਹੜਾ ਬੀਬੀ ਪੁਸ਼ਪਿੰਦਰ ਕੌਰ ਦਾ ਜਵਾਈ ਸੀਗਾ ਭਗਵਾਨ ਸਿੰਘ, ਉਹਨੇ ਜਾ ਕੇ ਕੋਰਟ ਦੇ ਵਿੱਚ ਤੇ ਆਪਣਾ 2021 ਦੇ ਵਿੱਚ ਦਾਅਵਾ ਜਿਹੜਾ ਪੇਸ਼ ਕਰ ਦਿੱਤਾ ਵੀ ਮੈਂ ਗੁਰਦੁਆਰੇ ਦਾ ਪ੍ਰਧਾਨ ਆ, ਪਹਿਲੇ ਮੇਰੀ ਸੱਸ ਸੀਗੀ, ਉਹਦੇ ਮਰਨ ਤੋਂ ਬਾਅਦ ਮੈਂ ਲਾਈਫ ਟਾਈਮ ਗੁਰਦੁਆਰੇ ਦਾ ਪ੍ਰਧਾਨ ਵਾਂ। ਕੋਰਟ ਦੇ ਵਿੱਚ ਕੇਸ ਚੱਲ ਰਿਹਾ ਕਾਫੀ ਲੰਮੇ ਚਿਰ ਤੋਂ। ਉਹਦੇ ਵਿੱਚ ਜਿਹੜਾ ਵਾ ਕੋਈ ਸੰਗਤ ਦੀ ਮਾੜੀ ਮੋਟੀ ਆੜ ਲੈ ਕੇ ਛੋਟਾ ਜਿਹਾ ਉਹਨੇ ਕੋਈ ਆਪਣੇ ਸੰਗਤ ਦੀ ਹਿੱਤ ਦੇ, ਪਰ ਪ੍ਰਧਾਨਗੀ ਦਾ ਨਹੀਂ, ਉਹਨੂੰ ਕੋਈ ਗੁਰੂ ਘਰ ਦੇ ਜਿੱਦਾਂ ਕੰਮ ਮਾੜੇ ਮੋਟੇ ਕਰੇ, ਪਰ ਸੰਗਤ ਨੂੰ ਨਾਲ ਲੈ ਕੇ, ਪਰ ਫਿਰ ਵੀ ਉਹਦੇ ਵੱਲੋਂ ਕੋਈ ਵੀ ਸੰਗਤ ਨੂੰ ਨਾਲ ਨਹੀਂ ਲਿਆ ਗਿਆ। ਸੰਗਤ ਜਿਹੜੀ ਆ ਹਮੇਸ਼ਾ ਪੁੱਛਦੀ ਰਹੀ ਵੀ ਤੁਸੀਂ ਕੀ ਕਰ ਰਹੇ ਹੋ, ਪਰ ਉਹਦੇ ਵੱਲੋਂ ਕੋਈ ਵੀ ਸੰਗਤ ਨੂੰ ਜਿਹੜਾ ਵਾ ਹਿਸਾਬ ਨਹੀਂ ਦਿੱਤਾ ਗਿਆ। ਫਿਰ ਵੀ ਜਿਹੜੇ ਬੰਦੇ ਪੰਜ ਸੱਤ ਵਿੱਚੋਂ ਬੋਲਦੇ ਸੀਗੇ, ਉਹਨੇ ਉਹਨਾਂ ਉੱਤੇ ਜ਼ੋਰ ਧੱਕੇ ਨਾਲ ਉਹਨਾਂ ਉੱਤੇ ਪਰਚੇ ਵੀ ਕਰਾਏ। ਠੀਕ ਆ ਜੀ, ਉਸ ਟਾਈਮ ਦੇ ਪਰਚੇ ਵੀ ਕਰਾਏ। ਚਲੋ, ਮਾਨਯੋਗ ਅਦਾਲਤਾਂ ਨੇ ਉਹ ਪਰਚਿਆਂ ਦਾ ਸੱਚ ਵੇਖਿਆ, ਸੰਗਤ ਦੀ ਕਿਰਪਾ ਹੋਈ ਤੇ ਉਹ ਪਰਚੇ ਵੀ ਜਿਹੜੇ ਆ ਖਾਰਜ ਹੋਏ। ਉਸ ਤੋਂ ਬਾਅਦ ਜਿਹੜਾ ਹੁਣ ਕੰਮ ਜਾਰੀ ਸੀਗਾ ਵੀ ਇਹ ਆਪਣੀ ਮਨਮਰਜ਼ੀ ਦੇ ਨਾਲ ਗੋਲਕਾਂ ਜਿਹੜੀਆਂ ਖੋਲ੍ਹ ਲੈਂਦਾ ਸੀਗਾ। ਜਿਹੜੀ ਪੰਜਵੇਂ ਮਹੀਨੇ ਇਹਨੇ ਗੋਲਕ ਖੋਲ੍ਹੀ, ਉਹਦੇ ਵਿੱਚ ਵੀ ਇਹਨੇ ਪੈਸੇ ਇੱਥੋਂ, ਸਾਡੇ ਕੋਲ ਸੀਸੀ ਕੈਮਰੇ ਦੀ ਵੀਡੀਓ ਹੈਗੀ ਆ, ਪੰਡ ਭਰਦੇ ਆ, ਪੈਸੇ ਲੈ ਜਾਂਦੇ ਆ। ਫਿਰ ਕੋਈ ਸੰਗਤ 'ਚ ਗਿਣਤੀ ਨਹੀਂ, ਕੋਈ ਹਿਸਾਬ ਨਹੀਂ, ਕੋਈ ਸੰਗਤ ਦਾ ਬੰਦਾ ਨਹੀਂ। ਉਹਨਾਂ ਤੋਂ ਪਹਿਲਾਂ ਵੀ ਜਦੋਂ ਬੀਬੀ ਮਰਨ ਤੋਂ ਬਾਅਦ ਇਹ ਸਮਝੌਤਾ ਹੋਇਆ ਸੀ ਵੀ ਜਿਹੜਾ ਗੋਲਕ ਹੋਏਗੀ, ਉਹ ਸੰਗਤ ਦੀ ਹਜ਼ੂਰੀ 'ਚ ਖੋਲ੍ਹੀ ਜਾਏਗੀ। ਉਹਦੇ 'ਚ ਇੱਕ ਸੰਗਤ ਦਾ ਤਾਲਾ ਸੀਗਾ ਤੇ ਇੱਕ ਜਿਹੜਾ ਤਾਲਾ ਸੀਗਾ ਇਹਦੇ ਵੱਲੋਂ ਮਾਰਿਆ ਸੀ, ਭਗਵਾਨ ਸਿੰਘ ਵੱਲੋਂ। ਤੇ ਜਦੋਂ ਇਹਨੇ ਸੰਗਤ ਉੱਤੇ ਪਰਚੇ ਕਰਾਏ ਤੇ ਇਹਨੇ ਮਗਰੋਂ ਸੰਗਤ ਦਾ ਤਾਲਾ ਵੱਢ ਲਿਆ ਤੇ ਉਹਦੇ ਵਿੱਚੋਂ 3,75,000 ਰੁਪਈਆ ਜਿਹੜਾ ਵਾ ਉਹ ਗੋਲਕ ਵਿੱਚੋਂ ਕੱਢ ਲਿਆ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।